ਜੀ ਆਪਾਂ ਨੂੰ ਟ੍ਰੀਟਮੈਂਟ ਚੱਲਦੇ ਨੂੰ ਆਪਣੇ ਕੋਲ
ਹੋ ਗਏ ਜੀ ਪੰਦਰਾਂ ਕੁ ਸੌ ਸਤਾਰਾਂ ਦਿਨ ਹੋ ਗਏ।
ਹੂੰ ਪੰਦਰਾਂ ਸਤਾਰਾਂ ਦਿਨ। ਤੇ ਜਿਹੜੀ ਇਹ ਪ੍ਰੋਬਲਮ ਸੀ ਆਪਾਂ ਨੂੰ ਕਿੰਨੇ ਟਾਈਮ ਤੋਂ ਸੀ ਜਿਹੜੀ ਤੁਸੀਂ ਲੈ ਕੇ ਆਏ ਸੀ?
ਇਹ ਤਾਂ ਬਹੁਤ ਪੁਰਾਣੀ ਜੀ, ਵੀਹ ਪੱਚੀ ਸਾਲ ਤੋਂ ਹੈ ਜੀ।
ਵੀਹ ਪੱਚੀ ਸਾਲ ਤੋਂ।
ਤਿੰਨ ਸਾਲ ਤੋਂ ਬਹੁਤ ਜ਼ਿਆਦਾ ਜੀ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਤਿੰਨ ਸਾਲ ਦੀ ਜਿਹੜੀ ਪ੍ਰੋਬਲਮ ਸੀ ਤੁਹਾਨੂੰ ਕੀ ਕੀ ਪ੍ਰੋਬਲਮ ਆ ਰਹੀਆਂ ਸੀ ਤੁਹਾਨੂੰ ਜ਼ਿਆਦਾਤਰ?
ਇਹਦੇ 'ਚ ਬਹੁਤ ਪ੍ਰੋਬਲਮ ਆ ਰਹੀ, ਜਿਵੇਂ ਗੈਸ ਬਹੁਤ ਬਣਦੀ ਜੀ ਅਤੇ ਕਬਜ਼ ਵੀ ਰਹਿੰਦੀ ਜੀ ਅਤੇ ਗੈਸ ਤਾਂ ਕੋਈ ਚੀਜ਼ ਖਾ ਲਓ ਤਾਂ ਉਹਦੀ ਬਸ ਗੈਸ ਹੀ ਬਣਦੀ ਜੀ ਸਾਰੀ ਬਸ।
ਜੀ ਜੀ ਜੀ
ਜ਼ਿਆਦਾ ਗੈਸ ਕ੍ਰੋਸ ਹੋ ਜਾਂਦੀ ਤਾਂ ਵੀ ਦਰਦ, ਨਾ ਹੁੰਦੀ ਹੈ ਤਾਂ ਫਿਰ ਵੀ ਦਰਦ।
ਜੀ ਜੀ, ਓਕੇ।
ਹਾਂਜੀ।
ਤੇ ਇਹ ਜਿਹੜੇ ਆਪਾਂ ਜਿੱਥੇ ਮਸ਼ੀਨ ਲਾ ਰਹੇ ਹਾਂ, ਇਹ ਪਹਿਲਾਂ ਜਦੋਂ ਆਪਣੇ ਕੋਲ ਆਏ ਹੋ ਕਿੰਨਾ ਕੁ ਸੀ ਇਹ, ਮਤਲਬ ਪੱਕਿਆ ਵਾ, ਭਰਿਆ ਜਾਂ ਕੱਸਿਆ ਜਾਂ ਕਿੰਨਾ ਕੁ ਲੱਗਦਾ?
ਇਹ ਜ਼ਿਆਦਾ ਕੱਸਿਆ ਰਹਿੰਦਾ ਸੀ ਜੀ ਉਸ ਤੋਂ ਪਹਿਲਾਂ।
ਹੁਣ ਕਿੰਨਾ ਕੁ ਰਿਲੈਕਸ ਫੀਲ ਕਰਦੇ ਹੋ?
ਹੁਣ ਉਸ ਤੋਂ ਬਾਅਦ ਮੈਨੂੰ ਵਾਹਵਾ ਰਿਲੈਕਸ ਕੁਛ ਫਾਇਦਾ ਲੱਗ ਰਿਹਾ ਜੀ।
ਜੀ ਜੀ ਜੀ। ਜਿਹੜਾ ਇੱਥੋਂ ਕੱਸਿਆ ਸੀ ਹੁਣ ਮਤਲਬ ਉਹਨਾਂ ਲਈ ਨਹੀਂ ਕੱਸਿਆ ਲੱਗ ਰਿਹਾ ਜਿਵੇਂ ਤੁਸੀਂ ਦੱਸ ਰਹੇ ਹੋ।
ਹਾਂਜੀ, ਘੱਟ ਘੱਟ ਕੱਸਿਆ ਲੱਗ ਰਿਹਾ ਜੀ।
ਠੀਕ ਹੈ ਜੀ।
ਪਹਿਲਾਂ ਇੱਥੇ ਮੇਰੇ ਵੈਸੇ ਹੀ ਐਂ ਨਾ ਲੱਗਦਾ ਜਿਵੇਂ ਜਾਨ ਹੈ ਹੀ ਨਹੀਂ।
ਹੂੰ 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 ਹੂੰ
ਹੁਣ ਉਸ ਤੋਂ ਹੁਣ ਮੈਨੂੰ ਹਫ਼ਤਾ ਹੋ ਗਿਆ, ਮੈਨੂੰ ਹਫ਼ਤੇ ਦੇ ਵਿੱਚ ਨਾ ਐਵੇਂ ਲੱਗਦਾ ਵੀ ਠੀਕ ਹੈ, ਅੱਗੇ ਨਾਲੋਂ ਠੀਕ ਹੈ ਜੀ।
ਜੀ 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 ਜੀ। ਮਤਲਬ ਵੀ ਜਿਹੜੀ ਬਿਮਾਰੀ ਤੁਹਾਡੀ ਇੰਨੇ ਲੰਮੇ ਟਾਈਮ ਦੀ ਸੀ, ਲਗਭਗ ਸ਼ੁਰੂਆਤ ਤਾਂ ਪਹਿਲਾਂ ਦੀ ਹੋਈ ਹੈ, ਇਹ ਤਿੰਨ ਸਾਲ ਦੀ ਜ਼ਿਆਦਾ ਵਧੀ ਸੀ ਤੁਹਾਡੀ ਬਿਮਾਰੀ, ਤੇ ਕਾਫੀ ਸੌਖੇ ਹੋ ਗਏ ਫਿਰ ਉਹਦੇ ਨਾਲ, ਹੈ ਨਾ?
ਹਾਂ ਹਾਂਜੀ, ਤਿੰਨ ਸਾਲ ਦੀ ਜ਼ਿਆਦਾ ਵਾ। ਹਾਂਜੀ।
ਚਲੋ ਪਰਮਾਤਮਾ ਦੀ ਕਿਰਪਾ।
ਇੱਕ ਹਫ਼ਤਾ ਹੁਣ ਮੈਨੂੰ ਐਂ ਲੱਗਿਆ ਵੀ ਵਧੀਆ ਸੌਖੇ ਹੈ ਜੀ।
ਜੀ। ਨੀਂਦ ਵਗੈਰਾ ਸਹੀ ਆ ਰਹੀ ਹੈ?
ਨੀਂਦ ਸਹੀ ਆ ਰਹੀ ਜੀ।
ਭੁੱਖ ਠੀਕ ਲੱਗ ਰਹੀ ਹੈ?
ਹਾਂ, ਭੁੱਖ ਵੀ ਭੁੱਖ ਹੁਣ ਠੀਕ ਲੱਗ ਰਹੀ ਹੈ। ਪਹਿਲਾਂ ਤਾਂ ਜੇ ਅਗਰ ਮੈਂ ਉਹ ਦਵਾਈ ਨਹੀਂ ਖਾਂਦਾ ਸੀ ਤਾਂ ਭੁੱਖ ਜਮਾਂ ਹੀ ਨਹੀਂ ਲੱਗਦੀ ਸੀ।
ਅੱਛਾ, ਜਿਹੜੀ ਐਲੋਪੈਥੀ ਦੀ ਦਵਾਈ ਲਾਈ ਹੋਈ ਸੀ, ਨਸ਼ਾ ਲੱਗਿਆ ਸੀ, ਠੀਕ ਹੈ।
ਐਲੋਪੈਥੀ ਜਿਹੜੀ ਖਾਂਦੇ ਰਹੇ, ਹਾਂਜੀ।
ਹੁਣ ਤਾਂ ਤੁਸੀਂ ਮੇਰੇ ਖਿਆਲ ਦੱਸ ਰਹੇ ਸੀ ਤਿੰਨ ਦਿਨ ਤੋਂ ਬੰਦ ਸੀ ਦਵਾਈ ਤੁਹਾਡੀ, ਉਹ
ਨਹੀਂ, ਉਹ ਵਿੱਚ ਤਿੰਨ ਦਿਨ, ਮਤਲਬ ਕਿ ਦਸਾਂ ਦਿਨਾਂ ਦੇ ਵਿੱਚ ਤਿੰਨ ਦਿਨ ਬੰਦ ਕੀਤੀ ਹੈ ਜੀ।
ਬੰਦ ਰੱਖੀ, ਦੇਖਿਆ ਮਤਲਬ ਵੀ।
ਵੀ ਦੋ ਤਿੰਨ ਦਿਨ ਖਾ ਕੇ ਫਿਰ ਇੱਕ ਦਿਨ ਬੰਦ, ਫਿਰ ਦੋ ਤਿੰਨ ਦਿਨ ਖਾ ਕੇ ਫਿਰ ਇੱਕ ਦਿਨ ਬੰਦ, ਇਸ ਤਰ੍ਹਾਂ ਕੀਤਾ ਜੀ।
ਜੀ ਜੀ ਜੀ। ਫਿਰ ਮਤਲਬ ਹੁਣ ਇਹਨਾਂ ਦਿਨਾਂ 'ਚ ਠੀਕ ਰਹਿ ਗਏ ਜਦੋਂ ਮਤਲਬ ਬੰਦ ਰੱਖ ਕੇ ਦੇਖੀ?
ਹਾਂਜੀ ਇਹ ਹਾਂਜੀ, ਇਹਨਾਂ ਦਿਨਾਂ 'ਚ ਠੀਕ ਸੀ।
ਅੱਗੇ ਤਾਂ ਛੱਡੀ ਨਹੀਂ ਜਾ ਰਹੀ ਸੀ ਤੁਹਾਡੇ ਤੋਂ ਉਹ,
ਅੱਗੇ ਤਾਂ ਇੱਕ ਦਿਨ ਬਸ ਚੌਵੀ ਘੰਟੇ ਹੋ ਜਾਂਦੇ, ਉਹ ਤੋਂ ਬਾਅਦ ਕਮਜ਼ੋਰ ਹੋਣ ਲੱਗ ਜਾਂਦਾ ਸਰੀਰ, ਸਰੀਰ ਕਮਜ਼ੋਰ ਹੋਣ ਲੱਗ ਜਾਂਦਾ ਜੀ।
ਖਾਣੀ ਪੈਂਦੀ ਸੀ ਫਿਰ। ਹੂੰ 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 ਜੀ। ਨਸ਼ਾ ਟਾਈਪ ਸੀ ਇੱਕ, ਮਤਲਬ ਲੈ ਲਈ ਦਵਾਈ ਤਾਂ ਫਿਰ ਠੀਕ ਨਹੀਂ ਫਿਰ ਫਿਰ ਜੀ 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 ਜੀ
ਹਾਂਜੀ, ਨਸ਼ੇ ਤਰ੍ਹਾਂ ਨਸ਼ੇ ਤਰ੍ਹਾਂ ਸੀ। ਮੈਂ ਵੀ ਫਿਰ ਇਹੀ ਸੋਚਦਾ ਸੀ, ਚਲੋ ਐਸੇ ਤਰ੍ਹਾਂ ਹੀ ਜਿੰਨਾ ਚਿਰ ਧੱਕਾ ਧੱਕੀ ਜਾਂਦਾ ਜੀ ਉਵੇਂ ਚੱਲੀ ਜਾਓ।
ਜੀ। ਨਹੀਂ, ਅਸਲ ਵਿੱਚ ਔਰਗੈਨਿਕ ਡਿਜ਼ੀਜ਼ ਜਿਹੜੀ ਹੈਗੀ ਆ, ਜਦ ਤੱਕ ਠੀਕ ਨਹੀਂ ਹੁੰਦੀ ਤਦ ਤੱਕ ਆਪਾਂ ਸਹੀ ਨਹੀਂ ਹੁੰਦੇ ਪ੍ਰੋਪਰ।
ਹਾਂਜੀ।
ਇਹ ਹੁਣ
ਉਹ ਤਾਂ ਪਤਾ ਹੀ ਸੀ ਵੀ ਸਹੀ ਤਾਂ ਹੋ ਰਿਹਾ, ਅੰਦਰੋਂ ਤਾਂ ਸਹੀ ਹੋ ਨਹੀਂ ਰਿਹਾ ਸੀ।
ਜੀ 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 ਜੀ। ਹੁਣ ਆਪਣੇ ਆਪ ਨੂੰ ਮਹਿਸੂਸ ਹੋ ਰਿਹਾ ਵੀ ਸਹੀ ਹੋ ਰਿਹਾ ਅੰਦਰੋਂ?
ਹਾਂਜੀ, ਹੁਣ ਮਹਿਸੂਸ ਹੋ ਰਿਹਾ ਜੀ।
ਚਲੋ ਠੀਕ ਹੈ। ਜ਼ਿੰਦਗੀ ਜਿਉਣ ਲਈ ਮਨ ਕਰਦਾ ਵਧੀਆ?
ਹਾਂਜੀ।
ਠੀਕ। ਪੇਟ ਖੁੱਲਿਆ ਜਿਹਾ ਲੱਗਦਾ ਕੁਛ ਪਹਿਲਾਂ ਨਾਲੋਂ?
ਹਾਂਜੀ, ਹੁਣ ਜੀ ਕਰਦਾ ਜੀ। ਪੇਟ ਖੁੱਲ੍ਹਿਆ ਲੱਗਦਾ ਜੀ।
ਲੈਟਰਿਨ ਕਿੰਨੇ ਵਾਰ ਜਾਂਦੇ ਹੋ ਤੁਸੀਂ?
ਹੁਣ ਲੈਟਰਿੰਗ ਦੋ ਤੋਂ ਤਿੰਨ ਵਾਰੀ ਜਾ ਲੈਣਾ ਜੀ, ਦੋ ਵਾਰ ਤਾਂ ਲਾਜ਼ਮੀ ਜਾਣਾ ਜੀ।
ਦੋ ਤੋਂ ਤਿੰਨ ਵਾਰ ਜੀ। ਪੇਟ ਸਾਫ਼ ਹੋ ਜਾਂਦਾ ਵਧੀਆ?
ਅਤੇ ਪਹਿਲਾਂ ਪੇਟ ਸਾਫ਼ ਹੁੰਦਾ ਹੀ ਨਹੀਂ ਸੀ ਜੀ।
ਅੱਛਾ ਜੀ
ਕ ਪੂਰਾ ਪੇਟ ਸਾਫ਼ ਨਹੀਂ ਹੁੰਦਾ ਸੀ।
ਜੀ। ਹੁਣ ਜਿਹੜੀ ਤੁਸੀਂ ਗੈਸ ਕਹਿ ਰਹੇ ਸੀ, ਗੈਸ ਕਿੰਨੀ ਕੁ ਬਣਦੀ ਹੈ ਹੁਣ ਤੁਹਾਡੀ?
ਗੈਸ ਘੱਟ ਬਣਦੀ ਜੀ ਹੁਣ ਤਾਂ।
ਜੀ। ਕੋਈ ਸਾੜ, ਜਲਣ ਜਾਂ ਕੁਛ ਹੋਰ ਐਸਾ ਕੁਛ?
ਹੁਣ ਸਾੜ ਜਲਨ ਵੀ ਨਹੀਂ ਹੈਗਾ ਜੀ।
ਚਲੋ ਸ਼ੁਕਰ ਆ ਪਰਮੇਸ਼ਰ ਦਾ।
ਅਤੇ ਜਿਵੇਂ ਹੁਣ ਮੈਂ ਦੁੱਧ ਥੋੜ੍ਹਾ ਪੀ ਲੈਂਦਾ, ਗਾਂ ਦਾ ਤੁਸੀਂ ਦੱਸਿਆ ਸੀ, ਉਹ ਪੀ ਲੈਂਦਾ ਮੈਂ ਪਾਣੀ 'ਚ ਥੋੜ੍ਹਾ ਪਾ ਕੇ ਉਬਾਲ ਕੇ ਚੰਗਾ।
ਜੀ। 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 ਜੀ।
ਅਤੇ ਪਹਿਲਾਂ ਤਾਂ ਦੁੱਧ ਤਾਂ ਮੈਂ ਪੀ ਨਹੀਂ ਰਿਹਾ ਸੀ, ਪੀ ਇੱਕ ਦਿਨ ਹੀ ਪੀ ਲੈਂਦਾ ਤਾਂ ਖਰਾਬ ਹੋ ਜਾਂਦਾ, ਗੈਸ ਬਣ ਜਾਂਦੀ।
ਜੀ।
ਬਹੁਤ ਹੋਈ ਜੀ ਮੇਰੇ ਕੋਲ। ਪਹਿਲਾਂ ਮੇਰੇ ਜਿਵੇਂ ਤੁਹਾਨੂੰ ਦੱਸਿਆ, ਜਿਵੇਂ ਕੁਰਸੀ 'ਤੇ ਬੈਠਾ ਸੀ, ਉਦੋਂ ਮੈਨੂੰ ਮਹਿਸੂਸ ਹੋਇਆ ਵੀ ਇੱਥੇ ਮੈਨੂੰ ਕੁਛ ਹੋ ਗਿਆ, ਖੱਲੀ ਜਿਹੀ ਪੈ ਗਈ।
ਹਾਂ, ਵੀ ਖੱਲੀ ਜਿਹੀ ਪੈ ਗਈ ਇੱਕ। ਜੀ।
ਅਤੇ ਉਹ ਮੈਂ ਗੌਰ ਨਹੀਂ ਕੀਤੀ ਜੀ। ਮੈਂ ਨਾ ਡਾਕਟਰ ਕੋਲ ਗਿਆ, ਪਰ ਉਹਨਾਂ ਨੇ ਉਹ ਕੁਛ ਨਹੀਂ, ਉਹਨਾਂ ਨੇ ਕਿਹਾ, ਹਾਸੇ 'ਚ ਹੀ ਟਾਲਤਾ ਜੀ, ਕਹਿੰਦੇ ਕੁਛ ਨਹੀਂ ਹੈਗਾ ਤੁਹਾਨੂੰ, ਕੁਛ ਨਹੀਂ ਹੈਗਾ।
ਜੀ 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 ਜੀ।
ਅਤੇ ਉਹ ਮੈਨੂੰ ਨਾ ਛੇ ਮਹੀਨੇ ਸਾਲ ਬਾਅਦ ਵੀ ਮਹਿਸੂਸ ਹੋਣ ਲੱਗ ਗਿਆ ਵੀ ਉੱਤੇ ਬੰਨ ਪੈ ਗਿਆ।
ਹੂੰ ਹੂੰ
ਉਹ ਤੋਂ ਬਾਅਦ ਰੋਟੀ ਮੇਰੀ ਥੱਲੇ ਨਹੀਂ ਜਾਂਦੀ ਸੀ, ਭੁੱਖ ਲੱਗਣੀ ਹਟ ਗਈ।
ਹੂੰ ਹੂੰ ਹੂੰ
ਅਤੇ ਮੈਂ ਫਿਰ ਜਿਵੇਂ ਇੱਕ ਵਾਰੀ ਪੇਟ ਭਰੀ ਗਿਆ, ਥੋੜ੍ਹਾ ਭਾਰਾ ਹੀ ਹੋ ਗਿਆ, ਹਵਾ ਜਿਹੀ ਭਰੀ ਜਾਂਦੀ ਸੀ ਪੇਟ 'ਚ, ਕਰੋਸਿੰਗ ਹੁੰਦੀ ਨਹੀਂ ਸੀ, ਅਤੇ ਜਿਹਦੇ ਕਰਕੇ ਬੜੀ ਦਿੱਕਤ ਰਹਿੰਦੀ ਸੀ ਜੀ।
ਹੂੰ ਹੂੰ ਜੀ ਜੀ। ਜੀ ਜੀ ਜੀ।
ਤਿੰਨ ਸਾਲ ਇਸ ਤੋਂ ਹੁਣ ਹੁਣ ਤੋਂ ਪਹਿਲਾਂ ਤਿੰਨ ਸਾਲ ਮੈਂ ਬਹੁਤ ਜ਼ਿਆਦਾ ਡਾਊਨ ਹੋ ਗਿਆ, ਕਮਜ਼ੋਰ ਹੋ ਗਿਆ ਜੀ ਜਮਾਂ ਹੀ, ਅਤੇ ਮੇਰੇ ਕੋਲ ਚੱਲਿਆ ਹੀ ਨਹੀਂ ਜਾਂਦਾ ਸੀ।
ਹੂੰ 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 ਜੀ।
ਉਦੋਂ ਤੋਂ ਮੈਂ ਡਾਕਟਰ ਕੋਲ ਜਾਂਦਾ ਤਾਂ ਕੀ ਪਤਾ ਦਸ ਪੰਦਰਾਂ ਥਾਂ 'ਤੇ ਪੰਦਰਾਂ ਡਾਕਟਰ ਕੋਲ ਚਲਾ ਗਿਆ ਜੀ।
ਉਹਨਾਂ ਨੇ ਕੀ ਕੀ ਰਾਏ ਦਿੱਤੀ ਤੁਹਾਨੂੰ ਕੁਛ, ਮਤਲਬ ਐਡਵਾਈਸ ਜਾਂ ਕੁਛ?
ਪਹਿਲਾਂ ਤਾਂ ਮੈਂ ਅੰਗਰੇਜ਼ੀ ਦਾ ਮਤਲਬ ਕਿ ਐਲੋਪੈਥੀ ਵੱਲ ਹੀ ਗਿਆ ਜੀ, ਬਠਿੰਡੇ ਆਏ ਸੀਗੇ,
ਜੀ ਜੀ ਜੀ।
ਉੱਥੇ ਚੈੱਕਅਪ ਕਰਾਇਆ।
ਜੀ।
ਉਹਨਾਂ ਨੇ ਕਿਹਾ ਵੀ ਚੱਲ ਆਹ ਦਸ ਦਿਨਾਂ ਦੀ ਦਵਾਈ ਖਾਓ ਅਤੇ ਸੈੱਟ ਹੋ ਜਾਊਗੀ।
ਜੀ।
ਅਤੇ ਦਸ ਦਿਨ ਦਵਾਈ ਖਾਧੀ, ਮੇਰੇ ਕੋਈ ਫਰਕ ਨਹੀਂ ਪਿਆ ਜੀ, ਗ ਸਗੋਂ ਗੈਸ ਜ਼ਿਆਦਾ ਬਣਨ ਲੱਗ ਗਈ।
ਜੀ। ਜੀ।
ਫਿਰ ਦਸ ਦਿਨਾਂ ਬਾਅਦ ਹੋਰ ਆਈ, ਉਦੋਂ ਡਾਕਟਰ ਸਾਹਿਬ ਮਿਲੇ ਨਹੀਂ ਸੀ ਅਤੇ ਉਹਨਾਂ ਦੀ ਥਾਂ 'ਤੇ ਹੋਰ ਡਾਕਟਰ ਸਾਹਿਬ ਬੈਠੇ ਸੀ।
ਹੂੰ ਹੂੰ ਜੀ।
ਉਹ ਕਹਿੰਦੇ ਫਿਰ ਤੁਹਾਡੇ ਦਿਮਾਗ ਦੇ ਡਾਕਟਰ ਕੋਲ ਦਵਾਈਆਂ ਲਿਖ ਦਿੰਦੇ ਹਾਂ, ਤੁਸੀਂ ਦਿਮਾਗ ਵਾਲੇ ਡਾਕਟਰ ਨੂੰ ਦਿਖਾ ਲਓ।
ਜੀ। ਜੀ।
ਉਹਨਾਂ ਨੇ ਸਾਨੂੰ ਪਰਚੀ ਵੀ ਬਣਾ ਕੇ ਦੇ ਤੀ। ਮੇਰੇ ਨਾਲ ਦੇ ਕਹਿੰਦੇ ਚਲੋ ਦਿਖਾ ਲੈਂਦੇ ਹਾਂ ਦਿਮਾਗ ਵਾਲੇ ਡਾਕਟਰ ਨੂੰ।
ਜੀ। ਜੀ।
ਮੇਰਾ ਮਨ ਨਹੀਂ ਮੰਨਿਆ ਜੀ। ਮੈਂ ਮੇਰੇ ਦਿਮਾਗ ਮੇਰੇ ਮੈਂ ਦਿਮਾਗ ਮੇਰਾ ਸਹੀ ਹੈ ਜੀ, ਮੈਨੂੰ ਮੈਨੂੰ ਇੰਨਾ ਤਾਂ ਪਤਾ ਹੈਗਾ, ਦਿਮਾਗ ਨੂੰ ਮੇਰੇ ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ, ਪ੍ਰੋਬਲਮ ਪੇਟ ਦੀ। <laughs> ਹਾਂਜੀ। ਜੀ।
ਮੈਂ ਉੱਧਰ ਦਵਾਈ ਲੈਣ ਗਿਆ ਨਹੀਂ ਜੀ, ਅਸੀਂ ਦਵਾਈਆਂ ਲੈ ਕੇ ਨਹੀਂ ਗਏ, ਪਰਚੀ ਲਿਖੋ ਲਿਖਵਾ ਲਈ ਸੀਗੀ, ਪਰ ਦਵਾਈਆਂ ਨਹੀਂ ਲੈ ਕੇ ਗਏ ਜੀ।
ਅੱਛਾ, ਠੀਕ ਹੈ। ਜੀ ਜੀ ਜੀ। ਠੀਕ।
ਅਤੇ ਉਹ ਤੋਂ ਬਾਅਦ ਫਿਰ ਇੱਕ ਬੱਲੋਆਣੀ ਪਿੰਡ ਹੈਗਾ ਜੀ ਆਪਣੇ ਮਲੋਟ ਕੋਲੇ, ਸਾਡੇ ਨੇੜੇ ਲਾਗੇ ਹੀ ਪੈਂਦਾ ਜੀ, ਅਤੇ ਉੱਥੇ ਮਤਲਬ ਕਿ ਵੈਦ ਹੈਗੇ ਨੇ ਡਾਕਟਰ ਸਾਹਿਬ, ਅਤੇ ਉਹਨਾਂ ਨੇ ਉਹਨਾਂ ਕੋਲ ਅਸੀਂ ਸਾਨੂੰ ਕਿਸੇ ਨੇ ਦੱਸਿਆ ਸੀ, ਉਹਨਾਂ ਕੋਲ ਚਲੇ ਗਏ ਅਤੇ ਉਹਨਾਂ ਨੇ ਮੈਨੂੰ ਜਿਵੇਂ ਦਵਾਈ ਦਿੱਤੀ, ਵਧੀਆ ਦਵਾਈ ਦਿੱਤੀ ਵੈਸੇ ਤਾਂ, ਅਤੇ ਪਰ ਥੋੜ੍ਹੀ ਦਵਾਈ ਥੋੜ੍ਹੇ ਦਿਨਾਂ ਵਾਸਤੇ ਦਿੱਤੀ ਸੀ।
ਹਾਂਜੀ। ਜੀ ਜੀ। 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 ਜੀ।
ਅਤੇ ਉਹ ਪੰਦਰਾਂ ਕੁ ਦਿਨਾਂ ਬਾਅਦ ਅਸੀਂ ਦਵਾਈ ਲੈਣ ਫਿਰ ਆ ਜਾਂਦੇ ਸੀ। ਮੈਂ ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਤੂੰ ਤਿੰਨ ਮਹੀਨੇ ਤੁਹਾਨੂੰ ਦਵਾਈ ਖਾਣੀ ਪੈਣੀ ਹੈ ਅਤੇ ਉਹ ਤੋਂ ਬਾਅਦ ਥੋੜ੍ਹਾ ਵੀ ਕਵਰ ਹੋ ਜਾਊਗੀ।
ਅੱਛਾ ਜੀ।
ਪਰ ਮੈਂ ਕੀ ਹੋਇਆ ਵੀ ਦਵਾਈ ਤਾਂ ਮੈਂ ਖਾਂਦਾ ਰਿਹਾ ਡੇਢ ਮਹੀਨੇ, ਦੋ ਮਹੀਨੇ ਖਾਧੀ ਦਵਾਈ, ਪਰ ਮੈਂ ਕਵਰ ਨਹੀਂ ਹੋ ਰਿਹਾ ਸੀ ਜਮਾਂ ਹੀ ਬਿਲਕੁਲ, ਮੈਂ ਸਗੋਂ ਕਮਜ਼ੋਰ ਹੋ ਰਿਹਾ ਸੀ ਜੀ।
ਹਾਂਜੀ ਹਾਂਜੀ। ਹੂੰ ਹੂੰ। ਅੱਛਾ, ਉਲਟਾ ਨੁਕਸਾਨ ਹੋ ਗਿਆ, ਯਾਨੀ ਫਾਇਦਾ ਹੋਣ ਦੀ ਬਜਾਏ।
ਹਾਂ, ਮੇਰੇ ਕੋਲ ਜ਼ਿਆਦਾ ਕਮਜ਼ੋਰੀ ਆ ਗਈ ਸੀ।
ਜੀ ਜੀ ਜੀ।
ਅਤੇ ਉਹ ਉਹ ਫਿਰ ਮੈਂ ਉਹ ਤਾਂ ਕਹਿੰਦੇ ਸੀ ਦਵਾਈ ਹੋਰ ਖਾਓ, ਪਰ ਮੈਂ ਦਵਾਈ ਫਿਰ ਬੰਦ ਕਰਤੀ ਜੀ ਉਹ।
ਫਿਰ ਉਸ ਤੋਂ ਬਾਅਦ ਜੀ? Okay okay.
ਫਿਰ ਅਸੀਂ ਹੋਰ ਪਾਸੇ ਗਏ ਜੀ, ਗੰਗਾ ਨਗਰ। ਉੱਥੇ ਸਾਰੇ ਸਿਟੀ ਸਕੈਨ ਵਗੈਰਾ ਸਾਰੇ ਟੈਸਟ ਕਰਵਾਏ ਜੀ, ਪਹਿਲਾਂ ਬਠਿੰਡੇ ਵੀ ਕਰਵਾਏ ਸੀ।
ਹੂੰ ਜੀ ਜੀ ਜੀ। ਅੱਛਾ, ਉਹ ਡੇਢ ਸਾਲ ਤੋਂ ਲਗਾਤਾਰ ਚੱਲੀ ਆ ਰਿਹਾ ਤੁਹਾਡਾ।
ਲਗਾਤਾਰ ਹੀ ਚੱਲੀ ਆ ਰਹੀ ਜੀ।
ਹੂੰ। ਫਿਰ ਇਹ ਡੇਢ ਸਾਲ ਦੇ ਵਿੱਚ ਤੁਹਾਡਾ ਮਤਲਬ ਸਿਹਤ ਕਿਵੇਂ ਰਹਿੰਦੀ ਸੀ?
ਅਤੇ ਸਿਹਤ ਸਗੋਂ ਥੋੜ੍ਹੀ ਥੋੜ੍ਹੀ ਹੌਲੀ ਹੌਲੀ ਵਜ਼ਨ ਘੱਟਦਾ ਹੀ ਗਿਆ ਜੀ।
ਅੱਛਾ ਅੱਛਾ।
ਹਾਂਜੀ, ਪਹਿਲਾਂ
ਮਤਲਬ ਕੰਮ ਕੁੰਮ ਨੂੰ ਕਿਵੇਂ ਸੀ, ਚਿਹਰਾ ਕਿਵੇਂ ਸੀ, ਉੱਠਣ ਬੈਠਣ 'ਚ ਕਿਵੇਂ ਸੀ ਸਿਸਟਮ ਤੁਹਾਡਾ?
ਉਹ ਕੁਛ ਤਾਂ ਠੀਕ ਸੀ, ਕਦੇ ਠੀਕ ਹੋ ਜਾਂਦਾ ਸੀ, ਕਦੇ ਫਿਰ ਮਤਲਬ ਮਨ ਡਾਊਨ ਹੋ ਜਾਂਦਾ ਸੀ, ਕਿਉਂਕਿ ਪਰਹੇਜ਼ ਪਰਹੂਜ ਇੰਨਾ ਨਹੀਂ ਹੁੰਦਾ।
ਕਦੇ ਡਾਊਨ ਕਦੇ ਠੀਕ ਆ। ਹਾਂ।
ਉਹ ਕਹਿੰਦੇ ਜੋ ਮਰਜ਼ੀ ਖਾਓ ਤੁਸੀਂ, ਵਹਿਮ ਹੈ ਤੁਹਾਡੇ ਦਿਮਾਗ 'ਚ, ਤੁਹਾਡੇ ਸਿਰਫ ਦਿਮਾਗ 'ਚ ਵਹਿਮ ਹੈਗਾ, ਹੋਰ ਤੁਹਾਨੂੰ ਕੁਛ ਨਹੀਂ ਹੈਗਾ, ਬਿਮਾਰੀ ਕੁਛ ਨਹੀਂ ਹੈਗੀ।
ਅੱਛਾ, ਵੀ ਤੁਹਾਨੂੰ ਕੁਛ ਨਹੀਂ ਹੈ। ਅੱਛਾ, ਉਹਨਾਂ ਨੇ ਸਾਫ਼ ਹੀ ਕਹਿ ਤਾ।
ਹਾਂਜੀ, ਸਾਰੇ ਟੈਸਟ ਕਰਵਾਏ ਸੀ ਜੀ।
ਓਕੇ। ਹੂੰ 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 ਜੀ ਜੀ। ਅੱਛਾ, ਹੁਣ ਲਾਸਟ ਫਿਰ ਤੁਸੀਂ ਜਿਵੇਂ ਹੁਣ ਦੱਸਿਆ ਪਹਿਲਾਂ ਵੀ ਸੱਤ ਦਿਨਾਂ ਦਾ ਤੁਸੀਂ ਕਾਫੀ ਰਿਲੈਕਸ ਫੀਲ ਕਰ ਰਹੇ ਹੋ, ਅਤੇ ਉਹਦੇ ਵਿੱਚ ਤੁਹਾਡਾ ਪਿਛਲੀ ਜ਼ਿੰਦਗੀ ਨਾਲੋਂ ਕਿੰਨਾ ਕੁ ਡਿਫਰੈਂਸ ਫੀਲ ਹੋਇਆ ਤੁਹਾਨੂੰ ਤੁਹਾਡੀ ਜ਼ਿੰਦਗੀ?
ਅਤੇ ਹਾਂਜੀ, ਹੁਣ ਤਾਂ ਮੈਨੂੰ ਮੇਰਾ ਮਨ ਕਰਦਾ ਜੀ, ਵਧੀਆ ਮਹਿਸੂਸ ਹੁੰਦਾ ਜੀ, ਅੱਗੇ ਨਾਲੋਂ ਵਧੀਆ ਮਹਿਸੂਸ ਹੁੰਦਾ ਜੀ।
ਕੰਮ ਕਰਦੇ ਹੋ, ਉੱਠਦੇ ਬੈਠਦੇ ਹੋ, ਜ਼ਿੰਦਗੀ ਜਿਉਣ ਲਈ ਵਧੀਆ ਜੀਅ ਕਰਦਾ।
ਹਾਂਜੀ, ਹਾਂ, ਉੱਠਦੇ ਬੈਠਦੇ ਜ਼ਿੰਦਗੀ ਜਿਉਣ ਜੀਅ ਕਰਦਾ ਵੀ ਜ਼ਿੰਦਗੀ ਜਿਉਣ ਵਿੱਚੇ ਤਾਂ ਮੈਂ ਬ
ਹੂੰ। ਜਿਹੜੀਆਂ ਡੇਢ ਸਾਲ ਗੋਲੀਆਂ ਖਾਧੀਆਂ ਉਹ ਵੀ ਛੱਡ ਕੇ ਦੇਖ ਲਈਆਂ, ਉਹ ਵੀ ਸਹੀ ਰਹਿ ਗਏ ਫਿਰ।
ਹਾਂ, ਉਹ ਵੀ ਦੋ ਤਿੰਨ ਦਿਨ ਛੱਡ ਕੇ ਵੇਖ ਲਈਏ ਜੀ ਇੱਕ ਵਾਰੀ, ਬਾਕੀ ਹੋਰ ਹੁਣ ਕੋਸ਼ਿਸ਼ ਕਰਾਂਗੇ।
ਜੀ ਜੀ ਜੀ। ਸੱਟ ਜਾਣੀਆਂ ਹੌਲੀ ਹੌਲੀ, ਕੋਈ ਗੱਲ ਨਹੀਂ, ਸਭ ਕੁਛ ਹੋ ਜਾਣਾ ਪਰਮਾਤਮਾ ਦੀ ਦਇਆ ਨਾਲ।
ਹਾਂਜੀ, ਬਾਕੀ ਅੰਦਰ ਤੋਂ ਮੈਨੂੰ ਹੁਣ ਸਹੀ ਫੀਲ ਹੁੰਦਾ ਜੀ, ਅੰਦਰ ਤੋਂ ਠੀਕ ਲੱਗਦਾ ਜੀ।
ਬਸ ਸਭ ਤੋਂ ਵੱਡੀ ਗੱਲ ਇਹੀ ਹੈ ਜੀ, ਅੰਦਰ ਤੋਂ ਸਹੀ ਹੁੰਦਾ।
ਹਾਂਜੀ ਹਾਂਜੀ।
ਅੱਛਾ, ਤੁਹਾਨੂੰ ਮਤਲਬ ਐਸੇ ਪਾਰਟ ਤੋਂ ਹੀ ਲੱਗਦਾ ਸੀ ਜ਼ਿਆਦਾ, ਹਾਂ, ਜਿੱਥੇ ਆਪਾਂ ਮਸ਼ੀਨ ਲਾ ਰਹੇ ਹਾਂ ਵੀ ਇੱਥੋਂ ਹੀ ਮਤਲਬ ਐਂ ਲੱਗਦਾ ਬੰਨਿਆ ਜਿਹਾ ਕੱਸਿਆ ਜਿਹਾ ਪਿਆ ਕੁਛ।
ਹਾਂਜੀ ਹਾਂਜੀ, ਐਸ ਐਸ ਐਸੇ ਪਾਰਟ 'ਤੇ ਇੱਥੇ ਕੱਸਿਆ ਸੀ, ਬਹੁਤ ਕੱਸਿਆ ਹੁੰਦਾ ਸੀ ਇੱਥੇ ਮੇਰਾ ਖਾਣਾ ਅਟਕ ਜਾਂਦਾ ਜਦੋਂ ਖਾਂਦਾ, ਇਸ ਤੋਂ ਥੱਲੇ ਨਹੀਂ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ। ਜੀ। ਮਤਲਬ ਐਂ ਲੱਗਦਾ ਸੀ ਇੱਥੇ ਹੀ ਖੜ੍ਹ ਗਿਆ ਅੰਦਰੋਂ।
ਇੱਥੇ ਖੜ੍ਹ ਗਿਆ ਜਾਂ ਗੈਸ ਵੜ ਗਈ, ਇੱਥੇ ਹੀ ਖੜ੍ਹ ਗਈ ਜਾਂ।
ਜੀ। ਮਨ ਕਰਦਾ ਸੀ ਖਾਵਾਂਗੇ, ਖਾਣ ਲੱਗਦੇ ਪਰ ਇੱਥੇ ਖੜ੍ਹ ਜਾਂਦਾ।
ਹਾਂਜੀ ਹਾਂਜੀ, ਫਿਰ ਉਹ ਡਰ ਰਹਿੰਦਾ ਸੀ ਵੀ ਹਜ਼ਮ ਤਾਂ ਹੁੰਦਾ ਨਹੀਂ ਜੀ, ਇੱਥੇ ਇੱਥੇ ਹੀ ਅੜ ਜਾਂਦਾ ਜੀ।
ਠੀਕ। ਹਜ਼ਮ ਨਹੀਂ ਹੁੰਦਾ ਵੀ ਇਹ ਤੋਂ ਬਿਹਤਰ ਖਾਓ ਹੀ ਨਾ।
ਹਾਂ, ਇਹ ਵੀ ਖਾਓ, ਇਸ ਤੋਂ ਨਾ ਖਾਓ ਵੀ ਘੱਟ ਖਾ ਲਓ।
ਹਾਂ, ਘੱਟ ਖਾ ਲਓ।
ਬਹੁਤ ਘੱਟ ਘੱਟ ਖਾਧਾ ਜੀ, ਬੜੇ ਪਰਹੇਜ਼ ਕੀਤੇ ਜੀ।
ਜੀ ਜੀ ਜੀ। ਹਾਂ, ਦੇਖੋ ਮਤਲਬ ਦਰਸ਼ਕੋ ਸੁਣ ਰਹੇ ਹੋ ਤੁਸੀਂ, ਮਤਲਬ ਇਹ ਪੇਸ਼ੈਂਟ ਨੇ ਵਿੱਥਿਆ ਦੱਸੀ ਆਪਣੀ। ਇਹ ਗੱਲ ਜਿਹੜੀ ਹੈਗੀ ਆ, ਦੇਖੋ ਇਹ ਅਸੀਂ ਵੀਡੀਓ ਇਸ ਕਰਕੇ ਸ਼ੂਟ ਕੀਤੀ ਆ ਵੀ ਜਿਹੜੀ ਆਹ ਕੰਡੀਸ਼ਨ ਆ ਇਹ ਲਗਭਗ ਜ਼ਿਆਦਾ ਨਹੀਂ, ਦਸ ਦੇ ਵਿੱਚੋਂ ਛੇ ਮਰੀਜ਼ਾਂ ਨਾਲ ਵਾਪਰ ਰਹੀ ਆ ਕਿ ਕਈ ਗੌਰ ਕਰ ਲੈਂਦੇ ਨੇ ਟਾਈਮ ਰਹਿੰਦੇ, ਕਈ ਨਹੀਂ ਗੌਰ ਕਰਦੇ। ਜਿਵੇਂ ਉਹਨਾਂ ਵੀਰ ਜੀਆਂ ਨੇ ਪਹਿਲਾਂ ਗੌਰ ਹੀ ਨਹੀਂ ਕਰੀ, ਗੌਰ ਨਾ ਕਰਨ ਕਰਕੇ ਇੱਥੇ ਤੱਕ ਪਹੁੰਚ ਗਈ ਸਮੱਸਿਆ ਇਹਨਾਂ ਦੀ। ਦੇਖੋ ਜੇ ਮੌਕੇ 'ਤੇ ਕੋਈ ਚੰਗਾ ਡਾਕਟਰ ਮਿਲ ਜਾਂਦਾ ਜਾਂ ਮਤਲਬ ਚੰਗੀ ਇਹਨਾਂ ਨੂੰ ਗਾਈਡਲਾਈਨ ਮਿਲ ਜਾਂਦੀ ਤਾਂ ਠੀਕ ਰਹਿੰਦੇ, ਕਿਉਂਕਿ ਇਹਨਾਂ ਨੇ ਦੱਸਿਆ ਮੈਨੂੰ ਪਹਿਲਾਂ ਵੀ ਇਹ ਨਾ ਇੱਥੇ ਇਸ ਵਾਲੇ ਪਾਰਟ 'ਤੇ ਧਰਨ ਕਢਾਉਣ ਲਈ ਇੱਥੇ ਭਾਰ ਦਵਾਉਂਦੇ ਰਹੇ, ਮੁੱਕੀ ਦਾ ਵਜ਼ਨ ਦਵਾਤਾ ਜਾਂ ਕੁਛ ਹੋਰ ਕਰ ਲਿਆ ਇਸ ਤਰ੍ਹਾਂ ਕਰਕੇ।
ਅੰਗੂਠੇ ਨਾਲ ਦਬਾਉਂਦੇ ਰਹੇ ਜੀ, ਅੰਗੂਠੇ ਨਾਲ ਦਬਾਉਂਦੇ ਰਹੇ ਪੂਰੇ ਜ਼ੋਰ ਨਾਲ ਜੀ।
ਅੰਗੂਠੇ ਨਾਲ ਦਵਾਉਂਦੇ ਸੀ ਜੀ, ਪੂਰਾ ਜ਼ੋਰ ਨਾਲ, ਪੂਰੇ ਜ਼ੋਰ ਨਾਲ ਦਵਾ ਲੈਂਦੇ ਸੀ ਅੰਗੂਠੇ ਦਾ ਵਜ਼ਨ।
ਹਾਂਜੀ ਹਾਂਜੀ।
ਦੇਖੋ ਅੰਗੂਠੇ ਦੇ ਵਜ਼ਨ ਨਾਲ ਪੂਰਾ ਜ਼ੋਰ ਨਾਲ ਦਵਾਉਂਦੇ, ਕੁਛ ਟਾਈਮ ਰਿਲੀਫ ਰਹਿੰਦੀ, ਫਿਰ ਕਿੰਨਾ ਕੁ ਟਾਈਮ ਸੌਖਾ ਰਹਿ ਜਾਂਦੀ ਸੀ ਉਹਦੇ ਨਾਲ?
ਮੈਂ ਦੋ ਤਿੰਨ ਦਿਨ ਪੈ ਜਾਂਦੇ, ਇੱਕ ਵਾਰ ਤਾਂ ਕਮਜ਼ੋਰੀ ਥੋੜ੍ਹੀ ਆ ਜਾਂਦੀ ਪਹਿਲੇ ਦਿਨ, ਅਗਲੇ ਦਿਨ ਠੀਕ ਹੋ ਜਾਂਦਾ ਜੀ, ਦੋ ਦਿਨ ਹੋਰ ਠੀਕ ਰਹਿ ਜਾਂਦਾ ਜੀ, ਉਹ ਦੁਬਾਰਾ ਫਿਰ ਤਿੰਨ ਚਾਰ ਦਿਨਾਂ ਬਾਅਦ ਉਹੀ ਹਾਲ ਫਿਰ ਹੋ ਜਾਂਦਾ ਜੀ।
ਠੀਕ ਹੈ, ਠੀਕ ਹੋ ਜਾਂਦਾ ਥੋੜ੍ਹਾ। ਠੀਕ ਹੈ, ਠੀਕ, ਬਸ ਉਹ ਦੱਬਣ ਨਾਲ ਇਹ ਪੱਕ ਗਿਆ।
ਹਾਂਜੀ।
ਹਾਂ, ਦੇਖੋ ਹੁਣ ਤੁਸੀਂ ਸੁਣ ਰਹੇ ਹੋ ਵੀ ਇਹ ਵਾਰ-ਵਾਰ ਦੱਬਣ ਦੇ ਨਾਲ ਇਹ ਚੀਜ਼ ਪੱਕ ਗਈ। ਅਸੀਂ ਇਸ ਵੀਡੀਓ ਰਾਹੀਂ ਇਹੀ ਮੈਸੇਜ ਦਿੰਦੇ ਹਾਂ ਵੀ ਜਿਹੜੇ ਮਰੀਜ਼ ਇਹੋ ਜਿਹਾ ਕੁਛ ਕਰਦੇ ਨੇ, ਦਬਾਉਂਦੇ ਨੇ ਇੱਦਾਂ ਕਰਕੇ, ਮਤਲਬ ਕਹਿੰਦੇ ਆ ਵੀ ਸੌਖੇ ਹੋਈਏ ਕੁਛ, ਉਹ ਮੌਕੇ 'ਤੇ ਤਾਂ ਰਿਲੀਵਿੰਗ ਮਿਲ ਜਾਂਦੀ ਆ, ਬਾਅਦ ਵਿੱਚ ਇਹ ਜਾਂਦਾ ਪੱਕ। ਹੁਣ ਇਹਨਾਂ ਦਾ ਆਹ ਵਾਲਾ ਹਿੱਸਾ ਇੰਨਾ ਕੁ ਮਤਲਬ ਟਾਈਟ ਸੀ, ਜਦੋਂ ਪਹਿਲੇ ਦਿਨ ਆਏ ਨੇ ਗੁੱਥੀ ਬਣੀ ਪਈ ਸੀ ਇੱਕ ਟਾਈਟ, ਮਤਲਬ ਚਰਬੀ ਆਸ-ਪਾਸ ਜਮ੍ਹਾਂ ਹੋ ਗਈ ਇਹਦੇ ਇੱਥੇ ਇੰਨੇ ਅੰਗ ਦੇ, ਅਤੇ ਉਹਦੇ ਕਰਕੇ ਗੈਸ ਬਣਨ ਲੱਗ ਗਈ, ਗੈਸ ਮਤਲਬ ਰਿਲੀਜ਼ ਨਹੀਂ ਹੁੰਦੀ, ਕਬਜ਼ੀ ਰਹਿਣ ਲੱਗ ਗਈ, ਖਾਣ ਪੀਣ ਨੂੰ ਮਨ ਨਹੀਂ ਕਰਦਾ ਸੀ, ਇਹ ਚੀਜ਼ਾਂ ਸਾਰੀਆਂ ਹੋਣ ਲੱਗ ਗਈਆਂ। ਜੇ ਤੁਸੀਂ ਚਾਹੁੰਦੇ ਹੋ ਵੀ ਇਹ ਚੀਜ਼ ਸੌਖੀ ਹੋ ਜਾਏ ਤੁਹਾਡੀ, ਤਾਂ ਤੁਸੀਂ ਇਹ ਚੀਜ਼ਾਂ ਦੀ ਗੌਰ ਕਰੋ ਵੀ ਜਿਨ੍ਹਾਂ ਦੇ ਵੀ ਸ਼ੁਰੂਆਤ ਹੁੰਦੀ ਆ, ਇਹ ਟੋਟਕਿਆਂ 'ਚ ਨਹੀਂ ਪੈਣਾ, ਦਬਾਉਣ ਦਬਾਉਣ ਦੇ ਚੱਕਰਾਂ 'ਚ ਨਹੀਂ ਪੈਣਾ। ਹਾਂ, ਤੁਹਾਨੂੰ ਇਸ ਵੀਡੀਓ ਦੇ ਵਿੱਚ ਮਤਲਬ ਲਾਸਟ ਵੀਡੀਓ ਦੇ ਵਿੱਚ ਵੀ ਅਸੀਂ ਦੱਸਿਆ, ਇਸ ਵੀ ਦੱਸਦੇ ਹਾਂ ਤੁਹਾਨੂੰ ਵੀ ਕਿੱਦਾਂ ਇਸ ਤਰੀਕੇ ਦਾ ਮਤਲਬ ਸਹੀ ਹੱਲ ਕੀ ਆ ਘਰੇ ਜਿਹੜਾ ਤੁਸੀਂ ਕਰਨਾ, ਜਿਹਦੇ ਨਾਲ ਤੁਸੀਂ ਸੌਖੇ ਹੋਣ ਲੱਗ ਜਾਓ। ਹਾਂ, ਜਿਹੜੇ ਲੰਮੇ ਟਾਈਮ ਤੋਂ ਪੀੜਤ ਨੇ ਉਹ ਇਹ ਮਸ਼ੀਨ ਲਾਉਣ ਦੇ ਨਾਲ ਅਤੇ ਮੈਡੀਸਨ ਖਾਣ ਦੇ ਨਾਲ ਸੌਖੇ ਹੋ ਸਕਦੇ ਆ। ਅਤੇ ਇਸ ਮਤਲਬ ਵੀਡੀਓ ਦੇ ਰਾਹੀਂ ਬਸ ਇਹੀ ਸੰਦੇਸ਼ ਆ ਵੀ ਆਪਣੀ ਭਾਈ ਕੇਅਰ ਆਪ ਕਰੋ, ਗੌਰ ਰੱਖੋ, ਹੌਸਲੇ ਦੇ ਨਾਲ ਚੱਲੋ। ਬਾਕੀ ਕੋਈ ਐਡੀ ਵੱਡੀ ਸਮੱਸਿਆ ਨਹੀਂ ਹੁੰਦੀ, ਇਹਦਾ ਹੱਲ ਹੋ ਜਾਂਦਾ। ਹੱਲ ਹੁਣ ਕਈ ਪੇਸ਼ੈਂਟਾਂ ਨੂੰ ਇਹਦੇ ਨਾਲ constipation ਹੋ ਜਾਂਦੀ ਹੈ, ਜਿਵੇਂ ਵੀਰ ਜੀਆਂ ਨੂੰ ਹੋਈ ਆ, ਗੈਸ ਬਣੀ ਆ, ਕਈਆਂ ਨੂੰ ਮਤਲਬ ਅਲਸਰੇਟਿਵ ਕੋਲਾਈਟਿਸ ਦੀ ਪ੍ਰੋਬਲਮ ਆ ਜਾਂਦੀ ਆ। ਅਲੱਗ-ਅਲੱਗ ਪੇਸ਼ੈਂਟ ਦੀਆਂ ਸਿਚੁਏਸ਼ਨਜ਼ ਹੁੰਦੀਆਂ ਨੇ, ਕਿਸੇ ਦੀ ਕੀ, ਕਿਸੇ ਦੀ ਕੀ, ਹੈ ਨਾ। ਅਤੇ ਬਸ ਇਸ ਤਰ੍ਹਾਂ ਕਰਕੇ ਹੈ ਵੀ ਦੇਖੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਆ, ਸਿਰਫ ਇਹਨੂੰ ਗੌਰ ਰੱਖਿਓ ਅਤੇ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਸਮਝਾਉਂਦੇ ਆ ਵੀ ਇਹਨੂੰ ਕਿੱਦਾਂ ਮਸਾਜ ਕਰਕੇ ਕਿੱਦਾਂ ਇਹਨੂੰ ਰਿਮੂਵ ਕਰਨਾ।